ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਅਥ ਜੈਕਾਰ ਸ਼ਬਦ ਕਥਨੰ। ਬੇਲੀ ਬਿਦਰਮ ਛੰਦ। ਜੈ ਸ਼ਬਦ ਦੇਵ ਪੁਕਾਰਹੀ, ਸਭ ਫੂਲ ਫੂਲਨ ਡਾਰਹੀ। ਘਨ ਸਾਰ ਕੁੰਕਮ ਲਿਆਏ ਕੈ, ਟੀਕਾ ਦਿਓ ਹਰ ਖਾਏ ਕੈ। ਚਉਪਈ। ਉਸਤਤ ਸਭ ਹੂੰ ਕਰੀ ਅਪਾਰਾ, ਬ੍ਰਹਮ ਕਵਚ ਕੋ ਜਾਪ ਉਚਾਰਾ। ਸੰਤ ਸੰਬੂਹ ਪ੍ਰਫੁੱਲਤ ਭਏ, ਦੁਸ਼ਟ ਅਰਿਸ਼ਟ ਨਾਸ ਹੋਇ ਗਏ। ਸਾਧਨ ਕੋ ਸੁਖ ਬਡੇ ਅਨੇਕਾ, ਦਾਨਵ ਦੁਸ਼ਟ ਨ ਬਾਚਾ ਏਕਾ। ਸੰਤ ਸਹਾਇ ਸਦਾ ਜਗ ਮਾਈ, ਜਹ ਤਹ ਸਾਧਨ ਹੋਏ ਸਹਾਈ। ਦੇਵੀ ਜੂ ਕੀ ਉਸਤਤ। ਭੁਜੰਗ ਪ੍ਰਿਆਤ ਛੰਦ। ਨਮੋ ਜੋਗ ਜਵਾਲੰ ਪਰੀਯੰ ਜੁਆਲੰ, ਨਮੋ ਸੁੰਭ ਹੰਤੀ, ਨਮੋ ਕਰੂਰ ਕਾਲੰ, ਨਮੋ ਸ਼ਰੋਣ ਬੀਰ ਜਾਰ ਦਰਨੀ ਧੂਮਰ ਹੰਤੀ। ਨਮੋ ਕਾਲ ਕਾ ਰੂਪ ਜਵਾਲਾ ਜਯੰਤੀ, ਨਮੋ ਅੰਬਕਾ ਜੰਬਹਾ ਜੋਤ ਰੂਪਾ। ਨਮੋ ਚੰਡ ਮੁੰਡਾਰਦਨੀ ਭੂਪ ਭੂਪਾ, ਨਮੋ ਚਾਮਰੰ ਚੀਰਣੀ ਚਿਤਰ ਰੂਪੰ। ਨਮੋ ਪਰਮ ਪ੍ਰਗਿਆ ਬਿਰਾਜੈ ਅਨੂਪੰ। ਨਮੋ ਪਰਮ ਰੂਪਾ, ਨਮੋ ਕਰੂਰ ਕਰਮਾ, ਨਮੋ ਰਾਜਸਾ ਸਾਤਕਾ ਪਰਮ ਵਰਮਾ। ਨਮੋ ਮਹਿਖ ਦਈਤ ਕਉ ਅੰਤ ਕਰਣੀ, ਨਮੋ ਤੋਖਣੀ ਸੋਖਣੀ ਸਰਬ ਇਰਣੀ। ਬਿੜਾ ਲਾਛ ਹੰਤੀ ਕਰੂ ਰਾਛ ਕਾਇਆ, ਦਿਜਗ ਦਇਆਰ ਦਨੀਯੰ। ਨਮੋ ਜੋਗ ਮਾਇਆ, ਨਮੋ ਭੈਰਵੀਰ ਭਾਰਗਵੀਯੰ ਭਵਾਨੀ। ਨਮੋ ਜੋਗ ਜਵਾਲੰ ਧਰੀ ਸਰਬ ਮਾਨੀ। ਅਦਿ ਊਰਧਵੀ ਆਪ ਰੂਪਾ ਅਪਾਰੀ, ਰਮਾ ਰਸ਼ਟਰੀ ਕਾਮ ਰੂਪਾ ਕੁਮਾਰੀ। ਭਵੀ ਭਾਵਨੀ ਭੈਰਵੀ ਭੀਮ ਰੂਪਾ, ਨਮੋ ਹਿੰਗੁਲਾ ਪਿੰਗੁਲਾਯੰ ਅਨੂਪਾ। ਨਮੋ ਜੁਧਨੀ ਕ੍ਰੁੱਧਨੀ ਕਰੂਰ ਕਰਮਾ, ਮਹਾਬੁੱਧਨੀ ਸਿੱਧਨੀ ਸੁਧ ਕਰਮਾ। ਪਰੀ ਪਦਮਨੀ ਪਾਰਬਤੀ ਪਰਮ ਰੂਪਾ, ਸ਼ਿਵੀ ਬਾਸਵੀ ਬ੍ਰਾਹਮੀ ਰਿੱਧ ਕੂਪਾ। ਮਿੜਾ ਮਾਰਜਨੀ ਸੂਰਤਵੀ ਮੋਹ ਕਰਤਾ, ਪਰਾ ਪਸ਼ਟਣੀ ਪਾਰਬਤੀ ਦੁਸ਼ਟ ਹਰਤਾ। ਨਮੋ ਹਿੰਗੁਲਾ ਪਿੰਗੁਲਾ ਤੋਤਲਾਯੰ, ਨਮੋ ਕਰਤ ਕਯਾਨੀ ਸਿਵਾ ਸੀਤਲਾਯੰ। ਭਵੀ ਭਾਰਗਵੀਯੰ, ਨਮੋ ਸ਼ਸਤਰ ਪਾਣੰ, ਨਮੋ ਅਸਤਰ ਧਰਤਾ, ਨਮੋ ਤੇਜਮਾਣੰ। ਜਇਆ ਆਜਇਆ ਚਰਮਣੀ ਚਾ ਵੱਡਾਯੰ, ਕਿਰਪਾ ਕਾਲ ਕਾਯੰ ਨਯੰ ਨਿਤ ਨਿਆਯੰ। ਨਮੋ ਚਾਪਣੀ ਚਰਮਣੀ ਖੜਗ ਪਾਣੰ, ਗਦਾ ਪਾਣਿਣੀ ਚੱਕਰਣੀ ਚਿਤਰਮਾਣੰ। ਨਮੋ ਸੂਲਣੀ ਸਹਿਥੀ ਪਾਣ ਮਾਤਾ, ਨਮੋ ਗਿਆਨ ਵਿਗਿਆਨ ਕੀ ਗਿਆਨ ਗਿਆਤਾ। ਨਮੋ ਪੋਖਣੀ ਸੋਖਣੀਯੰ ਮ੍ਰਿਡਾਲੀ, ਨਮੋ ਦੁਸ਼ਟ ਦੋਖਾਰਦਨੀ ਰੂਪ ਕਾਲੀ।
ਨਮੋ ਜੋਗ ਜਵਾਲਾ ਨਮੋ ਕਾਰਤਿਕਯਾਨੀ ਨਮੋ ਅੰਬਕਾ ਤੋਤਲਾ ਸ੍ਰੀ ਭਵਾਨੀ। ਨਮੋ ਦੋਖ ਦਾਹੀ ਨਮੋ ਦੁਖ ਹਰਤਾ ਨਮੋ ਸ਼ਸਤਰਣੀ ਅਸਤਰਣੀ ਕਰਮ ਕਰਤਾ। ਨਮੋ ਰਿਸ਼ਟਣੀ ਪੁਸ਼ਟਣੀ ਪਰਮ ਜਵਾਲਾ ਨਮੋ ਤਾਰੁਣੀਯੰ ਨਮੋ ਬ੍ਰਿਧ ਬਾਲਾ। ਨਮੋ ਸਿੰਘ ਬਾਹੀ ਨਮੋ ਦਾੜ ਗਾੜੰ ਨਮੋ ਖੱਗ ਦੱਗੰ ਝਮਾ ਝਮ ਬਾੜੰ। ਨਮੋ ਰੂੜ ਗੂੜੰ ਨਮੋ ਸਰਬ ਵਿਆਪੀ ਨਮੋ ਨਿਤ ਨਾਰਾਇਣੀ ਦੁਸ਼ਟ ਖਾਪੀ। ਨਮੋ ਰਿੱਧ ਰੂਪੰ ਨਮੋ ਸਿੱਧ ਕਰਣੀ ਨਮੋ ਪੋਖਣੀ ਸੋਖਣੀ ਸਰਬ ਭਰਣੀ। ਨਮੋ ਆਰਜਨੀ ਮਾਰਜਨੀ ਕਾਲ ਰਾਤਰੀ ਨਮੋ ਜੋਗ ਜਵਾਲੰ ਧਰੀ ਸਰਬ ਦਾਤਰੀ। ਨਮੋ ਪਰਮ ਪਰਮੇਸ਼ਵਰੀ ਧਰਮ ਕਰਣੀ ਨਈ ਨਿਤ ਨਾਰਾਇਣੀ ਦੁਸ਼ਟ ਧਰਣੀ। ਛਲਾ ਆਛਲਾ ਈਸੁਰੀ ਜੋਗ ਜਵਾਲੀ ਨਮੋ ਬਰਮਣੀ ਚਰਮਣੀ ਕਰੂਰ ਕਾਲੀ। ਨਮੋ ਰੇਚਕਾ ਪੂਰਕਾ ਪ੍ਰਾਤ ਸੰਧਿਆ ਜਿਨੈ ਮੋਹ ਕੈ ਚੌਦਹੂੰ ਲੋਗ ਬੰਧਿਆ। ਨਮੋ ਅੰਜਨੀ ਗੰਜਨੀ ਸਰਬ ਅਸਤਰਾ ਨਮੋ ਧਾਰਣੀ ਬਾਰਣੀ ਸਰਬ ਸ਼ਸਤਰਾ। ਨਮੋ ਅੰਜਨੀ ਗੰਜਨੀ ਦੁਸ਼ਟ ਗਰਬਾ ਨਮੋ ਤੋਖਣੀ ਪੋਖਣੀ ਸੰਤ ਸਰਬਾ। ਨਮੋ ਸਕਤਣੀ ਸੂਲਣੀ ਖੜਗ ਪਾਣੀ ਨਮੋ ਤਾਰਣੀ ਕਾਰਣੀ ਅੰਕ੍ਰਿਪਾਣੀ। ਨਮੋ ਰੂਪ ਕਾਲੀ ਕਪਾਲੀ ਆਨੰਦੀ ਨਮੋ ਚੰਦਰਣੀ ਭਾਨਵੀਯੰ ਗੋਬਿੰਦੀ। ਨਮੋ ਛੈਲ ਰੂਪਾ ਨਮੋ ਦੁਸ਼ਟ ਧਰਣੀ ਨਮੋ ਕਾਰਣੀ ਤਾਰਣੀ ਸ੍ਰਿਸ਼ਟ ਭਰਣੀ। ਨਮੋ ਹਰਖਣੀ ਬਰਖਣੀ ਸ਼ਸਤਰ ਧਾਰਾ ਨਮੋ ਤਾਰਣੀ ਕਾਰਣੀ ਅੰਗ ਅਪਾਰਾ। ਨਮੋ ਜੋਗਣੀ ਭੋਗਣੀ ਬ੍ਰਹਮ ਪ੍ਰਗਿਆ ਨਮੋ ਦੇਵ ਦਾਇਤ ਆਇਣੀ ਦੇਵ ਦੁਰਗਿਆ। ਨਮੋ ਘੋਰ ਰੂਪਾ ਨਮੋ ਚਾਰ ਨੈਣਾ ਨਮੋ ਸੂਲਣੀ ਸੈਥਣੀ ਬਕਰ ਬੈਣਾ। ਨਮੋ ਬ੍ਰਿਧ ਬੁੱਧੰ ਕਰੀ ਜੋਗ ਜਵਾਲਾ ਨਮੋ ਚੰਡ ਮੁੰਡੀ ਮ੍ਰਿੜਾ ਕਰੂਰ ਕਾਲਾ। ਨਮੋ ਦੁਸ਼ਟ ਪੁਸ਼ਟਾਰਦਨੀ ਛੇਮ ਕਰਣੀ ਨਮੋ ਦਾੜ ਗਾੜਾ ਧਰੀ ਦੁਖ ਹਰਣੀ। ਨਮੋ ਸ਼ਾਸਤਰ ਬੇਤਾ ਨਮੋ ਸ਼ਸਤਰਗਾਮੀ ਨਮੋ ਜਛ ਵਿਦਿਆ ਧਰੀ ਪੂਰਨ ਕਾਮੀ। ਰਿਪੰ ਤਾਪਣੀ ਜਾਪਣੀ ਸਰਬ ਲੋਗਾ ਥਪੇ ਥਾਪਣੀ ਖਾਪਣੀ ਸਰਬ ਸੋਗਾ। ਨਮੋ ਲੰਕੁੜੇਸੀ ਨਮੋ ਸਕਟ ਪਾਣੀ ਨਮੋ ਕਾਲ ਕਾ ਖੜਗ ਪਾਣੀ ਕਿਰਪਾਣੀ। ਨਮੋ ਲੰਕੁੜੇਸਾ ਨਮੋ ਨਾਗਰ ਕੋਟੀ ਨਮੋ ਕਾਮ ਰੂਪਾ ਕਮਿਛਿਆ ਕਰੋਟੀ। ਨਮੋ ਕਾਲ ਰਾਤਰੀ ਕਪਰਦੀ ਕਲਿਆਣੀ ਪਰਮ ਮਹਾਰਿੱਧਣੀ ਸਿੱਧ ਦਾਤੀ ਕਿਰਪਾਣੀ। ਨਮੋ ਚਤਰ ਬਾਹੀ ਨਮੋ ਅਸ਼ਟ ਬਾਹਾ ਨਮੋ ਪੋਖਣੀ ਸਰਬ ਆਲਮ ਪਨਾਹਾ। ਨਮੋ ਅੰਬਕਾ ਜੰਬਹਾ ਕਾਰਤਿਕਯਾਨੀ ਮ੍ਰਿਡਾਲੀ ਕਪਰਦੀ ਨਮੋ ਸ੍ਰੀ ਭਵਾਨੀ। ਨਮੋ ਦੇਵ ਅਰਦਯਾਰਦਨੀ ਦੁਸ਼ਟ ਹੰਤੀ ਸਿਤਾ ਅਸਿਤਾ ਰਾਜਕ੍ਰਾਂਤੀ ਅਨੰਤੀ ਜੁਆਲਾ ਜਯੰਤੀ ਅਲਾਸੀ ਆਨੰਦੀ।
ਨਮੋ ਪਾਰ ਬ੍ਰਹਮੀ ਹਰੀ ਸੀ ਮੁਕੰਦੀ ਜਯੰਤੀ ਨਮੋ ਮੰਗਲਾ ਕਾਲ ਕਾਯੰ ਕਪਾਲੀ ਨਮੋ ਭద్ਰਕਾਲੀ ਸਿਵਾਯੰ ਦੁਰਗਾਯੰ ਛਿਮਾਯੰ ਨਮੋ ਧਾਤ੍ਰਿਯੰ ਸੁਆਹਾ ਸੁਧਾਯੰ ਨਮੋ ਸੀਤਲੇਯੰ ਨਮੋ ਚਰਬਣੀ ਸਰਬ ਧਰਮੰ ਤੁਜਾਯੰ ਨਮੋ ਹਿੰਗੁਲਾ ਪਿੰਗੁਲਾ ਅੰਬਕਾਯੰ ਨਮੋ ਦੀਰਘ ਦਾੜਾ ਨਮੋ ਸਿਆਮ ਬਰਣੀ ਨਮੋ ਅੰਜਨੀ ਗੰਜਨੀ ਦਾਤ ਧਰਣੀ ਨਮੋ ਅਰਧ ਚੰਦਰਾਇਣੀ ਦਰ ਚੰਦਰ ਚੂੜੰ ਨਮੋ ਇੰਦਰ ਊਰਦਾ ਨਮੋ ਦਾੜ ਗੂੜੰ ਸਸੰ ਸੇਖਰੀ ਚੰਦਰਪਾਲਾ ਭਵਾਨੀ ਭਵੀ ਭੈ ਹਰੀ ਭੂਤ ਰਾਟੀ ਕਿਰਪਾਣੀ ਕਲੀ ਕਾਰਣੀ ਕਰਮ ਕਰਤਾ ਕਮੱਛਿਆ ਪਰਿਪਦਮਨੀ ਪੂਰਣੀ ਸਰਬ ਇੱਛਿਆ ਜਇਆ ਜੋਗਣੀ ਜਗ ਕਰਤਾ ਜਯੰਤੀ ਸੁਭਾ ਸੁਆਮਣੀ ਸਿਸ਼ਟ ਜਾ ਸਤਰਹੰਤੀ ਪਵਿੱਤਰੀ ਪੁਨੀਤਾ ਪੁਰਾਣੀ ਪਰੇਯੰ ਪ੍ਰਭੀ ਪੂਰਣੀ ਪਾਰ ਬ੍ਰਹਮੀ ਅਜੇਯੰ ਅਰੂਪੰ ਅਨੂਪੰ ਅਨਾਮੰ ਅਠਾਮੰ ਅਪੀਤੰ ਅਜੀਤੰ ਮਹਾਧਰਮ ਧਾਮੰ ਅਛੇਦੰ ਅਭੇਦੰ ਅਕਰਮੰ ਸੁਧਰਮੰ ਨਮੋ ਬਾਣ ਪਾਣੀ ਧਰੇ ਚਰਮ ਬਰਮੰ ਅਜੇਯੰ ਅਪੇਯੰ ਨਿਰੰਕਾਰ ਨਿਤਯੰ ਨਿਰੂਪੰ ਨਿਰਬਾਣੰ ਨਿਮਿਤਯੰ ਅਕਿਤਯੰ ਗੁਰੀ ਗੌਰਜਾ ਕਾਮਗਾਮੀ ਗੁਪਾਲੀ ਬਲੀ ਬੀਰਣੀ ਬਾਵਨ ਜਗਿਆ ਜੁਆਲੀ ਨਮੋ ਸਤਰ ਚਰਬਾਇਣੀ ਗਰਭ ਹਰਣੀ ਨਮੋ ਤੋਖਣੀ ਸੋਖਣੀ ਸਰਬ ਭਰਣੀ ਪਿਲੰਗੀ ਪਵੰਗੀ ਨਮੋ ਚਰਚਿਤੰਗੀ ਨਮੋ ਪਾਵਨੀ ਭੂਤ ਹੰਤਾ ਪੜਿੰਗੀ ਨਮੋ ਭੀਮ ਰੂਪਾ ਨਮੋ ਲੋਕ ਮਾਤਾ ਭਵੀ ਪਾਵਨੀ ਭਵਿਖਿਆਤਾ ਵਿਧਾਤਾ ਪ੍ਰਭੀ ਪੂਰਣੀ ਪਰਮ ਰੂਪੰ ਪਵਿੱਤਰੀ ਪਰਿਪੋਖਣੀ ਪਾਰ ਬ੍ਰਹਮੀ ਗਇਤਰੀ ਜਟੀ ਜਵਾਲ ਪਰਚੰਡ ਮੁੰਡੀ ਚਮੁੰਡੀ ਬਰੰਗਦਾਇਣੀ ਦੁਸ਼ਟ ਖੰਡੀ ਅਖੰਡੀ ਸਭੈ ਸੰਤ ਉਬਾਰੀ ਬਰੰਗ ਬਿਊਹ ਦਾਤਾ ਨਮੋ ਤਾਰਣੀ ਕਾਰਣੀ ਲੋਕ ਮਾਤਾ ਨਮਸਤਿਅੰ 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 ਭਵਾਨੀ ਸਦਾ ਰਾਖ ਲੈ ਮੋਹਿ ਕਿਰਪਾ ਕੈ ਕਿਰਪਾਨੀ। ਇਤ ਸ੍ਰੀ ਬਚਿੱਤਰ ਨਾਟਕੇ ਚੰਡੀ ਚਰਿਤਰੇ ਦੇਵੀ ਜੂ ਕੀ ਉਸਤਤ ਵਰਣਨੰ ਨਾਮ ਸਪਤਮੋ ਧਿਆਇ ਸੰਪੂਰਨ ਮਸਤ ਸੁਭ ਮਸਤ ਅਫਜੂ। ਆਥ ਚੰਡੀ ਚਰਿਤ੍ਰ ਉਸਤਤ ਵਰਣਨੰ। ਭੁਜੰਗ ਪ੍ਰਯਾਤ ਛੰਦ ਭਰੇ ਜੋਗਣੀ ਪੱਤਰ 64 ਚਾਰੰ। ਚਲੀ ਠਾਮ ਠਾਮੰ ਡਕਾਰੰ ਡਕਾਰੰ ਭਰੇ ਨੇਹ ਗੇਹੰ ਗਏ ਕੰਕ ਬੰਕੰ ਰੁਲੇ ਸੂਰ ਬੀਰੰ ਆਹਾੜੰ ਰਸੰਕੰ। ਚਲੇ ਨਾਰਦਊ ਹਾਥ ਬੀਨਾ ਸੁਹਾਏ ਬਨੇ ਬਾਰਦੀ ਡੰਕ ਡੌਰੂ ਬਜਾਏ ਗਿਰੇ ਬਾਜ ਗਾਜੀ ਗੱਜੀ ਬੀਰ ਖੇਤੰ ਰੁਲੇ ਤਛ ਮੁੱਛੰ ਨਚੇ ਭੂਤ ਪ੍ਰੇਤੰ। ਨਚੇ ਬੀਰ ਬੈਤਾਲ ਅੱਧੰ ਕਮੱਦੰ ਬੱਧੇ ਬੱਧ ਗੋਪਾ ਗੁਲਿਤਰਾਣ ਬੱਧੰ ਭਏ ਸਾਧ ਸੰਬੂਹ ਭੀਤੰ ਅਭੀਤੇ ਨਮੋ ਲੋਕ ਮਾਤਾ। ਭਲੇ ਸਤਰ ਜੀਤੇ ਪੜੇ ਮੂੜ ਯਾ ਕੋ ਧਨੰ ਧਾਮ ਬਾਢੇ ਸੁਨੈ ਸੂਮ ਸੋਫੀ ਲਰੈ ਜੁਧ ਗਾਢੇ ਜਗੈ ਰੈਣ ਜੋਗੀ ਜਪੈ ਜਾਪ ਯਾ ਕਉ ਧਰੈ ਪਰਮ ਜੋਗੰ ਲਹੈ ਸਿੱਧ ਤਾ ਕੋ।
ਪੜੈ ਆਹਿ ਵਿਦਿਆਰਥੀ ਵਿਦਿ ਹੇਤੰ, ਲਹੈ ਸਰਬ ਸ਼ਾਸਤਰਾਨ ਕੋ ਮਦ ਚੇਤੰ। ਜਪੈ ਜੋਗ ਸੰਨਿਆਸ ਬੈਰਾਗ ਕੋਈ, ਤਿਸੈ ਸਰਬ ਪੁੰਨਿਆਨ ਕੋ ਪੁੰਨ ਹੋਈ। ਦੋਹਰਾ। ਜੇ ਜੇ ਤੁਮਰੇ ਧਿਆਨ ਕੋ ਨਿਤ ਉਠ ਧਿਐ ਸੰਤ, ਅੰਤ ਲਹੈਗੇ ਮੁਕਤ ਫਲ ਪਾਵਹਿਗੇ ਭਗਵੰਤ। ਜੇ ਜੇ ਤੁਮਰੇ ਧਿਆਨ ਕੋ ਨਿਤ ਉਠ ਧਿਐ ਸੰਤ, ਅੰਤ ਲਹੈਗੇ ਮੁਕਤ ਫਲ ਪਾਵਹਿਗੇ ਭਗਵੰਤ। ਇਤ ਸ੍ਰੀ ਬਚਿੱਤਰ ਨਾਟਕੇ ਚੰਡੀ ਚਰਿਤਰੇ ਚੰਡੀ ਚਰਿਤਰ ਉਸਤਤ ਵਰਣਨੰ ਨਾਮ ਅਸ਼ਟਮੋ ਧਿਆਏ ਸੰਪੂਰਨ ਮਸਤ ਸੁਭ ਮਸਤ ਅਫਜੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।